ਮੈਕਸੀਕਨ ਜਿਹੜੇ ਗੈਂਗ ਆ ਦੁਨੀਆ ਤੇ ਮਸ਼ਹੂਰ ਹੈ, ਤੁਹਾਨੂੰ ਪਤਾ ਹੀ ਹੈ। ਕਹਿੰਦੇ ਵੀ ਜਿਹੜਾ ਹੈਗਾ ਆਪਾਂ ਕਿ ਮਨੁੱਖੀ ਤਸਕਰੀ ਤੋਂ ਲੈ ਕੇ ਡਰੱਗ ਦੇ ਵਿੱਚ ਜਿਹੜਾ ਹੈਗਾ ਇਨਵੋਲਵ ਰਹਿੰਦਾ। ਤੇ ਇਹਨਾਂ ਨੇ ਮੰਨ ਲਓ ਤੁਸੀਂ ਦੋ ਜਾਣੇ ਹੋ ਜਾਂ ਤਿੰਨ ਜਾਣੇ, ਇਹਨਾਂ ਨੇ ਤੁਹਾਨੂੰ ਫ੍ਰੀ ਆਫਰ ਕਰ ਦੇਣਾ ਕੋਈ ਨਾ ਕੋਈ ਆਪਦਾ ਡਰੱਗ ਹਨਾ। ਬਾਹਰ ਆ ਕੇ ਕਈ ਖਾਣ ਪੀਣ ਵਾਲੇ ਬੰਦੇ ਕਹਿੰਦੇ ਆ ਵੀ ਯਾਰਾਂ ਨੇ ਸੇਵਾ ਹੀ ਬਹੁਤ ਕੀਤੀ ਐ, ਨਹੀਂ ਪਤਾ ਬਾਅਦ ਜਿਹੜੀ ਸੇਵਾ ਆਉਣੀ ਆ ਉਹ ਫਿਰ ਬੰਦੇ ਨੂੰ ਪਤਾ ਲੱਗਦੀ ਹੈ ਨਾ। ਚਾਰ ਵਾਰੀ ਵੀਡੀਓ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਕਿਸੇ ਨੇ ਨਹੀਂ ਰੋਕਿਆ, ਇਕੱਲਾ ਆਹੀ ਨਹੀਂ ਕਰਨ ਦਾ। ਹਾਂਜੀ, ਕੀ ਗੱਲ ਆ? ਵੈਸੇ ਤਾਂ ਨਾਰਮਲ ਲਿਖਾਂ ਵੀ ਡਰੱਗ ਕਿਸੇ ਥਾਂ ਤੇ ਟਿੱਪ ਨਹੀਂ ਦੇਣੀ, ਕਹਿੰਦਾ ਵੀ ਟਿੱਪ ਦੇ ਕੇ ਨਿਕਲਣਾ ਪੈਣਾ।
Tres macho power y tres señoritas. Ok. Muy bien.
ਮੈਕਸੀਕੋ ਆਉਣਾ ਬੜਾ ਈਜ਼ੀ ਨਹੀਂ ਆ, ਬਹੁਤ ਔਖਾ ਹੈ। immigration ਬਹੁਤ ਕੁਝ ਪੁੱਛਦੀ ਆ, ਤੰਗ ਵੀ ਬਹੁਤ ਕਰਦੀ ਆ। ਤੇ ਚਲੋ ਮੇਰੇ ਨਾਲ ਤਾਂ ਮੈਂ ਕਹਾਂ ਭਰਾ ਸੀਗਾ ਮੇਰਾ, ਠੀਕ ਆ, ਉਹਦੇ ਕੋਲ ਕੈਨੇਡੀਅਨ ਪਾਸਪੋਰਟ ਸੀ, ਦੂਜਾ ਮੁੰਡਾ ਸੀ ਉਹਦੇ ਕੋਲੇ ਪੀਆਰ ਕਾਰਡ ਸੀ ਕੈਨੇਡਾ ਦਾ। ਸੋ ਤੀਜੇ ਨਾਲ ਉਹ ਦੋਵਾਂ ਨਾਲ ਆਪਾਂ ਕਹਿੰਦੇ ਲੱਕੜ ਨਾਲ ਲੋਹਾ ਤਰ ਜਾਂਦਾ, ਪਰ ਜੇ ਕਿਤੇ ਕਦੇ ਇਕੱਲਾ ਹੀ ਲੋਹਾ ਫਸ ਗਿਆ ਨਾ, ਫਿਰ ਡੋਬ ਕੇ ਹੀ ਛੱਡਣਗੇ। ਡਿਫਰੈਂਟ ਜੀ ਕੰਟਰੀ ਦੇਖ ਲਓ। ਮੈਂ ਉਦੋਂ ਵੀਡੀਓ ਬਣਾਈ ਜਾਂਦਾ ਸੀ ਤੇ ਉਹ ਜਿਹੜਾ ਡਰਾਈਵਰ ਆ ਉਹਨੇ ਪਤਾ ਨਹੀਂ ਚੱਕ ਕੇ ਮੈਨੂੰ ਆਹ ਦੇ ਦੇ ਕੀ ਢਾਲੇ ਜੇ, ਹੁਣ ਲਾਈਟ ਬੰਦ ਕਰ ਲਈ। ਚਲੋ, ਇਹ ਜੰਗਲਾਂ ਨੂੰ ਕ੍ਰਾਸ ਕਰਕੇ ਬਹੁਤ ਜ਼ਿਆਦਾ ਪੰਜਾਬੀਆਂ ਨੇ ਜਿਹੜੀਆਂ ਹੈਗੀਆਂ ਕੰਧਾਂ ਟੱਪੀਆਂ ਬਈ। ਪੰਜਾਬ ਨੰਬਰ ਚੱਲਦਾ ਮੈਕਸੀਕੋ ਦੇ ਵਿੱਚ ਪੀ ਵੀ ਜ਼ੀਰੋ ਜ਼ੀਰੋ ਅੱਠ ਆ। ਚੱਕ ਕੇ ਨਾ ਕਹਿੰਦਾ ਬਾਹਰ ਨਿਕਲੋ ਤੇ ਇਧਰ ਸਾਡੇ ਵਾਲੇ ਵੀ ਖੜੇ ਹੋ। ਕਹਿੰਦਾ ਉਹਦੇ ਬੈਗ ਚੱਕ, ਮੈਂ ਕਿਹਾ ਚੱਕਦੇ ਆ ਬਈ। ਲਓ ਜੀ, ਆ ਗਿਆ ਮਸਾਂ। ਲਓ ਬਈ, ਆਪਾਂ ਪਹੁੰਚ ਚੁੱਕੇ ਹਾਂ ਮੈਕਸੀਕੋ। ਇਸ ਵਕਤ ਇਹ ਮੈਕਸੀਕੋ ਦਾ ਹਵਾਈ ਅੱਡਾ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਸਾਰਾ ਸਾਰਾ, ਠੀਕ ਹੈ। ਤੇ ਇੱਥੇ ਐਂ ਲੱਗਦਾ ਜਿਵੇਂ ਉਜਾੜ ਹੈ। ਤੇ ਇੱਥੇ ਮੈਂ ਕਹਾਂ ਵੀ ਅੱਡ ਅੱਡ ਜਿਹੜਾ ਲੋਕ ਜਗ੍ਹਾ ਤੋਂ ਲੋਕ ਆਉਂਦੇ ਆ, ਪਰ ਜਿਹੜੀ ਇਹਨਾਂ ਨੇ ਆਪਣੀ ਤਸੱਲੀ ਕਰਾਈ ਆ ਬਾਬਿਓ, ਉਹ ਮੈਂ ਕਹਿਣਾ ਰਾਏ ਰੱਬ ਦਾ ਨਾਂ ਹੀ ਹੈ। immigration ਬਹੁਤ ਜ਼ਿਆਦਾ ਸਖਤ ਆ, ਬਾਕੀ ਕਾਰਨਾਂ ਵੀ ਆਪਣੇ ਬੰਦਿਆਂ ਨੇ ਚੜ੍ਹਾਈ ਬਹੁਤ ਕੀਤੀ ਹੁੰਦੀ ਹੈ ਇੱਥੋਂ ਦੇਸ਼ਾਂ ਦੀ, ਠੀਕ ਹੈ। ਪਰ ਮੈਂ ਇਹ ਦੇਸ਼ ਤਾਂ ਆਇਆ ਵੀ ਐਕਸਪਲੋਰ ਕਰਨ, ਕਿਉਂਕਿ ਬਹੁਤ ਜਿਹੜਾ ਹੈ ਪੰਜਾਬੀਆਂ ਨੇ ਆਪਣੀਆਂ ਇਹ ਰੂਟਾਂ ਦੇ ਉੱਤੋਂ ਦੀ ਜਾਨਾਂ ਵੀ ਗਵਾਈਆਂ ਹੈ ਨਾ, ਤੇ ਉਹ ਚੀਜ਼ ਦਾ ਪੂਰਾ ਐਕਸਪਲੋਰ ਕਰਾਂਗੇ। ਪਰ ਮੈਂ ਤੁਹਾਨੂੰ ਵੀ ਮੈਕਸੀਕੋ ਆਉਣਾ ਬੜਾ ਈਜ਼ੀ ਨਹੀਂ ਆ, ਬਹੁਤ ਔਖਾ ਹੈ। immigration ਬਹੁਤ ਕੁਝ ਪੁੱਛਦੀ ਆ, ਤੰਗ ਵੀ ਬਹੁਤ ਕਰਦੀ ਆ। ਤੇ ਚਲੋ ਮੇਰੇ ਨਾਲ ਤਾਂ ਮੈਂ ਕਹਾਂ ਭਰਾ ਸੀਗਾ ਮੇਰਾ, ਠੀਕ ਆ, ਉਹਦੇ ਕੋਲ ਕੈਨੇਡੀਅਨ ਪਾਸਪੋਰਟ ਸੀ, ਦੂਜਾ ਮੁੰਡਾ ਸੀ ਉਹਦੇ ਕੋਲੇ ਪੀਆਰ ਕਾਰਡ ਸੀ ਕੈਨੇਡਾ ਦਾ। ਸੋ ਤੀਜੇ ਨਾਲ ਉਹ ਦੋਵਾਂ ਨਾਲ ਆਪਾਂ ਕਹਿੰਦੇ ਲੱਕੜ ਨਾਲ ਲੋਹਾ ਤਰ ਜਾਂਦਾ, ਪਰ ਜੇ ਕਿਤੇ ਕਦੇ ਇਕੱਲਾ ਹੀ ਲੋਹਾ ਫਸ ਗਿਆ ਨਾ, ਫਿਰ ਡੋਬ ਕੇ ਹੀ ਛੱਡਣਗੇ, ਠੀਕ ਆ। ਦੂਸਰੀ ਗੱਲ ਇਹ ਹੈ ਵੀ ਇੱਥੇ ਜਦੋਂ ਆਉਣੇ ਆ ਹਨਾ, ਤਾਂ ਤੁਹਾਨੂੰ ਕਈ ਚੀਜ਼ਾਂ ਆਫਰ ਕੀਤੀਆਂ ਜਾਂਦੀਆਂ। ਜਿਵੇਂ ਮੈਂ ਦੱਸਦਾ ਵੀ ਮੰਨ ਲਾ ਇਹਨਾਂ ਨੇ ਕਹਿਣਾ ਵੀ ਤੁਸੀਂ ਕੈਨਵਸ ਜਿਵੇਂ ਹੈਗਾ ਉਹ ਆਫਰ ਕਰ ਦਿੰਦੇ ਆ ਹਨਾ, ਤੇ ਜੇਕਰ ਤੁਸੀਂ ਫ੍ਰੀ ਦੀਆਂ ਚੀਜ਼ਾਂ ਇੱਥੇ ਆ ਕੇ ਪੀਓਗੇ, ਫਾਰ ਐਗਜ਼ਾਮਪਲ ਹੈ ਨਾ, ਤਾਂ ਉਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਵੀ ਉਹਦੇ ਨਾਲ ਤੁਹਾਡਾ ਇਹਨਾਂ ਨੇ ਮੰਨ ਲਓ ਤੁਸੀਂ ਦੋ ਜਾਣੇ ਹੋ ਜਾਂ ਤਿੰਨ ਜਾਣੇ, ਇਹਨਾਂ ਨੇ ਤੁਹਾਨੂੰ ਫ੍ਰੀ ਆਫਰ ਕਰ ਦੇਣਾ ਕੋਈ ਨਾ ਕੋਈ ਆਪਦਾ ਡਰੱਗ ਹੈ ਨਾ, ਤਾਂ ਤੁਸੀਂ ਪੀ ਲੈਣੀ ਆ ਫ੍ਰੀ 'ਚ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਅਸਰ ਹੋ ਜਾਣਾ ਤੇ ਤੁਹਾਨੂੰ ਲੁੱਟਿਆ ਜਾ ਸਕਦਾ। ਸੋ ਇਹ ਬਹੁਤ ਵੱਡੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੱਸਦਾ। ਬਾਹਰ ਆ ਕੇ ਕਈ ਖਾਣ ਪੀਣ ਵਾਲੇ ਬੰਦੇ ਕਹਿੰਦੇ ਆ ਵੀ ਯਾਰਾਂ ਨੇ ਸੇਵਾ ਹੀ ਬਹੁਤ ਕੀਤੀ ਐ, ਨਹੀਂ ਪਤਾ ਬਾਅਦ ਜਿਹੜੀ ਸੇਵਾ ਆਉਣੀ ਆ ਉਹ ਫਿਰ ਬੰਦੇ ਨੂੰ ਪਤਾ ਲੱਗਦੀ ਹੈ ਨਾ। ਸੋ ਇਹ ਗੱਲ ਆ। ਦੂਜਾ ਗੱਲ ਆ ਵੀ ਤੁਹਾਡੇ ਬਈ ਡਾਕੂਮੈਂਟ ਪੂਰੇ ਹੋਣੇ ਚਾਹੀਦਾ, ਪ੍ਰੋਪਰ ਟੂਰ ਲਿਆ ਹੋਣਾ ਚਾਹੀਦਾ। ਜਿਵੇਂ ਮੰਨ ਲਓ ਇਸ ਵਕਤ ਆਪਾਂ ਵੀਰ ਜੈਟ ਤੋਂ ਲਿਆ ਹੋਇਆ, ਠੀਕ ਆ, ਵੀ ਜੇਕਰ ਜਿਵੇਂ ਇਹ ਮੁੰਡੇ ਖੜੇ ਹੁੰਦੇ ਆ ਬਾਹਰ ਹਨਾ, ਤਾਂ ਇਹਨਾਂ ਜਿਵੇਂ ਉਹ ਗੋਰੇ ਖੜੇ ਆ ਹਨਾ, ਇਦਾਂ ਮੰਨ ਲਾ ਕਿ ਪ੍ਰੋਪਰ ਜੇ ਲਓਗੇ ਫੇਰ ਆਹ ਮੁੰਡੇ ਤੋਂ ਪੁੱਛਦੇ ਆ ਕੀ ਕਹਿਣਾ ਚਾਹੋ।
ਉਹ ਗੋਰੇ ਥੋੜੀ ਆ ਭਰਾਵਾ, ਉਹ ਉਹ ਗੋਰੇ ਆ, ਉਹ ਮੈਕਸੀਕਨ ਆ।
ਹਾਂਜੀ, ਕਿਉਂ ਕਿਉਂ ਹਾਂ, ਕੀ ਕਹਿਣਾ ਹੁਣ ਇਹ ਤੋਂ ਜਿਹੜਾ ਮੈਂ ਇੱਕ ਗੱਲ ਕਹੀ ਸੀ, ਤੁਸੀਂ ਉਹਦੇ ਅੰਦਾਜ਼ਾ ਆਪ ਲਾ ਸਕਦੇ ਹੋ ਵੀ ਇਹ ਗੱਲ ਕੀ ਆ। ਸੋ ਮੈਕਸੀਕਨ ਕਹੀ ਜਾਂਦਾ ਜਾਂ ਗੋਰੇ ਕਹੀ ਜਾਂਦਾ, ਅੱਧਾ ਤਾਂ ਮੇਰੇ ਇਹਦੇ ਨਾਲ ਜੱਬ ਪੈਣਾ ਮੈਨੂੰ ਲੱਗਦਾ ਅੱਧੇ ਟੂਰ ਦਾ।
ਠੀਕ ਹੈ। ਪਰ ਦੂਜੀ ਗੱਲ ਹੈ ਵੀ ਇਹ ਐਡਾ ਅੰਦਰ ਜਾ ਕੇ ਕੀ ਬਣਨਾ ਉਹ ਦੇਖਦਾ। ਪਰ ਮੈਂ ਇੱਥੇ ਚਾਰ ਵਾਰੀ ਵੀਡੀਓ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਕਿਸੇ ਨੇ ਨਹੀਂ ਰੋਕਿਆ, ਇਕੱਲਾ ਆਹੀ ਨਹੀਂ ਕਰਨ ਦਿੰਦਾ। ਹਾਂਜੀ, ਕੀ ਗੱਲ ਆ? ਇਹ ਦੰਦ ਆਹ ਦੰਦ ਹੀ ਕੱਢੀ ਜਾਂਦਾ
ਆ ਜਾ ਆ ਜਾ ਯਾਰ ਕਰ ਉਰੇ ਆ, ਦੱਸਾਂ ਕੀ ਗੱਲ ਆ, ਲਿਆ ਲੈ ਦੱਸ ਕੋਟਲੀ, ਉਹੀ ਗੱਲ ਆ।
ਉਹੀ ਗੱਲਾਂ ਤੇਰੀਆਂ। ਮੈਂ ਤੁਹਾਨੂੰ ਫੇਰ ਵੀ ਕਹਿਣਾ ਵੀ ਇੱਥੇ ਆਓ, ਇੱਥੇ ਯਾਰ ਸੱਚੀ ਮੁੱਚੀ ਥੋੜਾ ਜਿਹਾ ਔਖਾ, ਪਰ ਆਪਾਂ ਇਹਦੇ ਬਾਰੇ ਕੋਈ ਮਾੜਾ ਚੰਗਾ ਨਹੀਂ ਕਹਿੰਦੇ, ਕਿਉਂਕਿ ਉਹਨਾਂ ਦੀ ਜੌਬ ਆ।
ਓਏ ਕੋਟਲੀ,
ਚਲੋ immigration ਅਫਸਰ ਦੀ ਸਾਡੇ ਵਾਲਿਆਂ ਨੇ ਬਦਨਾਮ ਕੀਤਾ ਆ, ਬਾਹਰ ਵਾਲਿਆਂ ਦੀ ਜੌਬ ਆ ਹਨਾ, ਉਹਨਾਂ ਉਹ ਆਪਦੀ ਜੌਬ ਕਰ, ਤੁਹਾਨੂੰ ਆਫਰ ਕਰਕੇ ਫਸਣਾ ਤੁਹਾਡਾ। ਅੱਗੇ ਅੱਗੇ ਕੀ ਹੁੰਦਾ ਉਹ ਮੈਂ ਤੁਹਾਨੂੰ ਦਿਖਾਊਂਗਾ, ਪਰ ਮੈਂ ਪਹਿਲਾਂ ਦੱਸਦਾ ਵੀ ਮੈਕਸੀਕੋ ਆਉਣਾ ਖਾਤੇ ਤੋਂ ਖਾਲੀ ਨਹੀਂ। ਇਹ ਡਿਫਰੈਂਟ ਜੀ ਕੰਟਰੀ ਦੇਖ ਲਓ। ਮੈਂ ਉਦੋਂ ਵੀਡੀਓ ਬਣਾਈ ਜਾਂਦਾ ਸੀ ਤੇ ਉਹ ਜਿਹੜਾ ਡਰਾਈਵਰ ਆ ਉਹਨੇ ਪਤਾ ਨਹੀਂ ਚੱਕ ਕੇ ਮੈਨੂੰ ਆਹ ਦੇ ਦੇ ਕੀ ਢਾਲੇ ਜੇ। ਹੁਣ ਲਾਈਟ ਬੰਦ ਕਰ ਲਈ। ਚਲੋ ਵੈਸੇ ਤਾਂ ਨਾਰਮਲ ਲਿਖਾਂਦਾ ਵੀ ਡਰਾ ਕਿਸੇ ਥਾਂ ਤੇ ਟਿੱਪ ਨਹੀਂ ਦੇਣੀ, ਇਹ ਕਹਿੰਦਾ ਵੀ ਟਿੱਪ ਦੇ ਕੇ ਨਿਕਲਣਾ ਪੈਣਾ।
ਆ ਕੀ ਲਿਖਿਆ ਕੋਟਲੀ?
ਇਹ ਕਹਿੰਦਾ ਗੰਜਾ ਜਿਹਾ ਕੁੱਟੂਗਾ ਜੇ ਪੈਸੇ ਦਿੱਤੇ ਬਿਨਾਂ ਲੰਘ ਗਏ। ਯਾਰ ਇਹਨੇ ਤਾਂ ਰੌਣਕ ਬਾਹਲੀ ਲਾਈ ਆ।
ਪੂਲ ਪਾਰਟੀ ਚੱਲੀ ਜਾਂਦੀ ਹੈ, ਠੀਕ ਹੈ, ਖਾਸ ਕਰਕੇ ਕੈਨੇਡਾ ਅਤੇ ਜਿਹੜਾ ਯੂ ਐਸ ਏ ਦੇ ਗੋਰੇ ਅਤੇ ਉਹ ਤੋਂ ਬਿਨਾਂ ਯੂਰਪਨ ਲੋਕ ਹੈ ਨਾ, ਬਾਕੀ ਅਰਜਨਟੀਨਾ ਵਗੈਰਾ ਸਾਊਥ ਅਮਰੀਕਾ ਦੇ ਜਿਹੜੇ ਗੋਰੇ ਆ, ਉਹ ਮੈਕਸੀਕੋ ਘੁੰਮਣ ਬਹੁਤ ਆਉਂਦੇ ਆ। ਕਾਰਨ ਕਿਉਂਕਿ ਮੈਕਸੀਕੋ ਦੇ ਵਿੱਚ ਜੋ ਹੈਗਾ ਉਹ ਮੈਂ ਕਹਿੰਦਾ ਦੁਨੀਆਂ ਦੇ ਵਿੱਚ ਕਿਤੇ ਨਹੀਂ, ਕਿਉਂਕਿ ਇੱਥੇ ਜਿਹੜਾ ਫਨ ਹੈ ਇੱਥੋਂ ਦੇ ਫਾਈਵ ਸਟਾਰ ਰਿਜ਼ੋਰਟਾਂ ਦਾ ਉਹ।
Ladies. Tres macho power y tres señoritas. Ok. Muy bien.
ਨਾ ਇਹਨਾਂ ਨੂੰ ਅੰਗਰੇਜ਼ੀ ਆਉਂਦੀ, ਨਾ ਇਹਨਾਂ ਨੂੰ ਆਉਂਦੀ ਆ ਪੰਜਾਬੀ, ਇਹ ਬੋਲਦਾ ਸਪੈਨਿਸ਼। ਨੰਬਰ ਲੈਣਾ ਹੈ ਤਾਂ ਤੇ ਨੰਬਰ ਵੀ ਤੇਰਾ ਯਾਰ ਕਹਿੰਦਾ ਸਕੈਨ ਕਰ ਲਓ। ਦੇਖ ਲੈ ਜਿਹੜਾ ਸਾਹਮਣਾ ਸਿਰ ਦਾ ਬੰਦਾ ਖਤਰਨਾਕ ਹੀ ਲੱਗਦਾ ਬੜੀ ਬੜੀ। ਮੈਂ ਹੋ ਗਿਆ ਸਕੈਨ? ਆਹ ਕਰ ਯਾਰ, ਕੀ ਕਹਿੰਦਾ
I will send you.
ਦੇਖੀ ਯਾਰ ਇਹਦਾ ਮੈਸੇਜ।
ਵੀ ਖੁਸ਼ ਹੋ ਗਿਆ, ਬਾਹਰ ਨਿਕਲ ਗਿਆ ਨਾ।
ਨਹੀਂ ਨਹੀਂ,
ਯਾਦ ਹੋ ਗਿਆ ਹੁਣ, ਯਾਦ ਆ ਆਪਾਂ।
ਆ ਜਾ,
ਯਾਦ ਆ ਹੁਣ ਵਾਲੀ ਇੱਥੇ ਹੁਣ ਆ ਦੇਖ ਬੁੜੀਆਂ ਚੱਕੀ ਪਤਾ ਇੱਧਰਲੇ ਪਾਸੇ। ਹੁਣ ਪਤਾ ਲੱਗੂ ਮੈਕਸੀਕੋ ਕਿੱਦਾਂ ਕਿੱਦਾਂ ਸਿਟੀ ਹੈ। ਵੈਸੇ ਜਿਹੜਾ ਆਹ ਏਰੀਆ ਹੈਗਾ ਇਹ ਤਾਂ ਹੈਗਾ ਫਾਈਵ ਸਟਾਰ ਵਾਲਾ ਹੀ, ਮੰਨ ਲਾ ਇੱਧਰਲੇ ਪਾਸੇ ਜੰਗਲ ਆ, ਜੰਗਲ ਚ ਇਹਨਾਂ ਨੇ ਘਰ ਘੁਰ ਜੇ ਪਾ ਕੇ ਦੇ ਦੇ ਲੋਕਾਂ ਨੂੰ, ਉੱਥੇ ਵੜੇ ਜਾਂਦੇ ਆ ਗੋਰੇ ਦਾ ਸਾਰੇ ਜਣੇ। ਇਹ ਦੇਸ਼ ਦਾ ਇੱਕ ਖੂਬਸੂਰਤ ਵੀ ਇਹ ਜੰਗਲਾਂ ਨਾਲ ਹੀ ਹੈ। ਜਦੋਂ ਜਹਾਜ਼ ਚੋਂ ਵੀਡੀਓ ਬਣਾਈ ਆ ਉਦੋਂ ਵੀ ਜੰਗਲ ਹੀ ਦਿੰਦੇ ਆ ਤੇ ਹੁਣ ਵੀ ਮੰਨ ਲਾ ਵੀ ਬਹੁਤ ਜ਼ਿਆਦਾ ਹਰਿਆਲੀ ਹੈ। ਠੀਕ ਹੈ। ਮੈਕਸੀਕਨ ਜਿਹੜੇ ਗੈਂਗ ਆ ਦੁਨੀਆ ਤੇ ਮਸ਼ਹੂਰ ਹੈ, ਤੁਹਾਨੂੰ ਪਤਾ ਹੀ ਹੈ। ਕਹਿੰਦੇ ਵੀ ਜਿਹੜਾ ਹੈਗਾ ਆਪਾਂ ਕਿ ਮਨੁੱਖੀ ਤਸਕਰੀ ਤੋਂ ਲੈ ਕੇ ਡਰੱਗ ਦੇ ਵਿੱਚ ਜਿਹੜਾ ਹੈਗਾ ਇਨਵੋਲਵ ਰਹਿੰਦਾ, ਤੇ ਇੱਥੇ ਲੋਕ ਐਂ ਝੋਲੇ ਚੱਕੀ ਫਿਰਦੇ ਆ ਡਰੱਗ ਵਾਲੇ, ਜਿਵੇਂ ਆਪਣੇ ਨੀ ਲੀੜੇ ਵੇਚਣ ਵਾਲੇ ਡੱਗੀ ਵਾਲੇ ਆਉਂਦੇ ਹੁੰਦੇ ਪਿੰਡ ਹਨਾ, ਉਹ ਵਾਲਾ ਹਿਸਾਬ ਹੀ ਆ ਬਈ, ਇੱਥੇ ਕਿਤੋਂ ਮਰਜ਼ੀ ਲੈ ਸਕਦਾ ਬੰਦਾ ਤੇ ਉਹ ਆਪ ਹੀ ਤੁਹਾਨੂੰ ਜਿਹੜਾ ਹੈਗਾ ਕਹਿ ਦਿੰਦੇ ਆ। ਬਾਕੀ ਇਹਨਾਂ ਦਾ ਜਿਹੜਾ ਰੰਗ ਆ ਕਣਕ ਬੰਨਾ ਹੀ ਆ, ਮੈਂ ਤਾਂ ਕਿਤੇ ਅਮਰੀਕਾ ਦੇ ਨੇੜੇ ਆ ਵੀ ਅਮਰੀਕਾ ਵਰਗੇ ਹੋਣਗੇ ਹਨਾ। ਤੇ ਇਹ ਬੰਦਿਆਂ ਨਾਲ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਆਪਾਂ ਇੱਕ ਵਧੀਆ ਏਰੀਆ 'ਚ ਜਾ ਰਹੇ ਹਾਂ, ਤੁਹਾਨੂੰ ਗਾਂਹ ਵਾਲਾ ਏਰੀਆ ਦਿਖਾਉਣਾ ਮੈਂ। ਪੈਟ ਬੁਟੀਕ ਮੇਰੇ ਸਾਲੇ ਇੱਥੇ ਲੋਕ ਲੈ ਕੁੱਤਿਆਂ ਦੇ ਹੀ ਭਰਾਵਾ, ਇਹ ਦੇਸ਼ ਕੁੱਤਿਆਂ ਦੇ ਆ, ਮੈਂ ਸਹੀ ਦੱਸਾਂ ਬੰਦਿਆਂ ਦੇ ਰਹਿਣ ਵਾਲੇ ਹੈ ਨਹੀਂ ਇਹ ਡੌਗ।
ਆਪਣੇ ਬੰਦੇ ਇੱਧਰ ਟਰੱਕ ਲੈ ਆਉਂਦੇ ਨੇ, ਸਾਇੰਸ ਕਿਵੇਂ ਪੜ੍ਹਦੇ ਹੋਣੇ।
ਤੂੰ ਕਹਿੰਦਾ ਇੱਥੇ ਡਰ ਆ, ਗੋਰੀਆਂ ਦਾ ਜਵਾਕ ਲਈ ਫਿਰਦਾ ਯਾਰ।
ਪਰ ਮੈਂ ਇੱਕ ਗੱਲ ਹੋਰ ਦੇਖੀ, ਜਿੱਥੇ ਆਪਾਂ ਰਹੇ ਸੀ ਜਾਂ ਜਿੱਥੇ ਪਹਿਲੇ ਦਿਨ ਗਏ ਸੀ ਤੇ ਆਪਾਂ ਚੈੱਕ ਆਊਟ ਹੋਏ ਆ, ਬੱਚਾ ਕੋਈ ਨਹੀਂ।
ਤਾਰਾਂ ਆਪਣੇ ਪਿੰਡ ਵਾਂਗੂ ਹੀ ਇਕੱਠੀਆਂ ਕਰੀਆਂ ਬੈਠੀਆਂ ਓਏ, ਹੈਂ, ਤਾਰਾਂ ਆਪਣੇ ਪਿੰਡ ਵਾਲਾ ਹਾਲ ਹੀ ਆ ਬਈ। ਲਓ ਜੀ, ਆਪਣਾ ਸਿਮ ਲੈ ਲਿਆ। ਸ- ਇਹ ਆਹਾ ਇਹਦੇ ਵਿੱਚ ਨੇ ਰਜਿਸਟਰ ਕਰ ਦੇਣਾ ਤੇਰੇ ਯਾਰ ਨੇ।
ਅਸੀਂ ਪਹੁੰਚ ਗਏ ਹਾਂ ਹੁਣ cancun ਸਿਟੀ ਦਾ ਜਿਹੜਾ ਹਾਰਟ ਹੈ, ਠੀਕ ਆ, ਜਿਹੜਾ ਸਭ ਤੋਂ ਵੱਧ ਟੂਰਿਸਟ ਏਰੀਆ, ਠੀਕ ਆ, ਜਿਹਨੂੰ ਆਪਾਂ ਡਾਊਨਟਾਊਨ ਕਹਿ ਦਿੰਦੇ ਹਾਂ। ਸੋ ਡਾਊਨਟਾਊਨ ਏਰੀਆ ਦੇ ਵਿੱਚ ਪਹੁੰਚੇ ਹਾਂ, ਇੱਕ ਅੱਧੀ ਗੇੜੀ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਇਹਨਾਂ ਦੇ ਜਿਹੜੇ ਰਾਜੇ ਆ, ਉਹਨਾਂ ਦੀਆਂ ਫੋਟੋਆਂ ਇਹਨਾਂ ਨੇ ਆਪਦੀਆਂ ਜਿਹੜਾ ਹੈਗਾ ਪੂਰੀਆਂ ਪੂਰੀਆਂ ਬਾਹਾਂ 'ਤੇ ਛਪਾਈਆਂ ਹੋਈਆਂ। cancun ਦਾ ਜਿਹੜਾ ਆਪਾਂ ਕਰਕੇ ਡਾਊਨਟਾਊਨ ਆ, ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਇਹ ਇਲਾਕਾ, ਇਹ ਘੁੰਮਣ ਵਾਲਾ ਇਲਾਕਾ, ਠੀਕ ਹੈ।
ਲਓ ਵਾਪਸ ਜਾਣ ਲੱਗਿਆ ਹੁਣ। ਇਹਦੇ ਜਿਹੜਾ ਹੈਗਾ ਹੋਰ ਡਰਾਈਵਰ ਕੀਤਾ ਤੇਰੇ ਯਾਰ ਨਾ, ਇਹ ਪਾ ਕੇ ਰੱਖਦਾ ਸ਼ਰਟ ਜੀ ਆ ਦੂਜਾ ਬਲੈਣ ਹੀ, ਤੇ ਹੁਣ ਉੱਤੋਂ ਦੀ ਪਾਈ ਨੇ ਆਪਦੇ ਡਰਾਈਵਰ ਵਾਲੀ ਡਰੈਸ ਤੇ ਚੱਲੇ ਆ ਦੁਬਾਰਾ ਹੋਟਲ ਨੂੰ। ਲਓ ਇਹ ਬੀਚ ਹੈ mexico ਦੇ, cancun ਸ਼ਹਿਰ ਦੇ, ਠੀਕ ਹੈ। ਆ ਤੇਰੇ ਯਾਰ ਜਵਾਕਾਂ ਨੂੰ ਭਾਈ ਬੈਠਾ ਨਾਲ ਹੀ, ਅੱਧੇ ਘੁੰਮਣ ਵਾਲੇ ਆਏ ਆ।
ਇਹ ਕਲੱਬ ਆ ਜਿਹੜੇ ਜਿਹੜੇ ਆਪਣੇ cancun ਦੇ, ਇਹ ਬਹੁਤ ਜ਼ਿਆਦਾ ਮਹਿੰਗੇ ਕਲੱਬ ਆ। ਲਗਭਗ ਇਹਦਾ ਦਸ ਗਿਆਰਾਂ ਹਜ਼ਾਰ ਰੁਪਈਆ ਲਾ ਕੇ ਦੀ ਐਂਟਰੀ ਮਿਲੀ ਹੈ। ਪਰ ਇਹਦੇ 'ਚ ਡਬਲਯੂ ਡਬਲਯੂ ਈ ਹੈ ਨਾ ਹੁੰਦੀ ਰੈਸਲਿੰਗ, ਉਹ ਸਾਰਾ ਕੁਝ ਮੈਨੂੰ ਲੱਗਦਾ ਇਹਨਾਂ ਕਲੱਬਾਂ 'ਚ ਹੀ ਹੁੰਦਾ। ਸੋ ਜਿੰਨੇ ਵੀ ਪੰਜਾਬੀ ਜ਼ਿਆਦਾਤਰ ਉਤਰਦੇ ਆ, ਉਹ cancun ਇਸੇ ਏਅਰਪੋਰਟ 'ਤੇ ਉਤਰਦੇ, ਜਿੱਥੋਂ ਮੈਂ ਹੁਣ ਦੁਬਾਰਾ ਵਾਪਸ ਜਾਣ ਦੀ ਫਲਾਈਟ ਲੈ ਰਿਹਾ, ਠੀਕ ਹੈ। ਇੱਥੋਂ ਹਾਂ ਜਿਹੜਾ ਉਤਰ ਕੇ ਫਿਰ ਇੱਥੋਂ ਲੋਕਲ ਫਲਾਈਟ ਲੈ ਕੇ ਜਿਹੜਾ ਹੈਗਾ ਮੈਕਸੀਕੋ ਸਿਟੀ ਦੇ ਨੇੜੇ ਜਾਂ ਜਿਹੜੀਆਂ ਹੋਰ ਜਿਹੜੀਆਂ ਕੈਨੇਡਾ ਸੋਰੀ ਅਮਰੀਕਾ ਮੈਕਸੀਕੋ ਦੇ ਬਾਰਡਰ ਦੇ ਨੇੜੇ ਜਿਹੜੀ ਵੀ ਪੈਂਦਾ, ਉੱਥੇ ਉਤਰਦੇ ਆ। ਆਹ ਦਿਨ ਦਾ ਮਾਹੌਲ ਆ ਹਵਾਈ ਅੱਡੇ ਦਾ, ਠੀਕ ਆ।